ਸਤਿ ਸ਼੍ਰੀ ਅਕਾਲ ਜੀ, ਮੈਂ ਸਵਰਨਪ੍ਰੀਤ ਸਿੰਘ ਖੁੰਡ ਪੰਜਾਬ ਚੈਨਲ ਤੋਂ। ਬਾਈ ਜੀ, ਹਲਕਾ ਮੌੜ ਦੇ ਵਿੱਚ ਖੜੇ ਆ ਆਪਾਂ, ਠੀਕ ਆ। ਆ ਜਿਹੜੇ ਆਪਣੇ ਕੋਲ ਬਾਈ ਖੜੇ ਆ, ਠੀਕ ਆ, ਇਹ ਸਾਰੇ ਸਹਾਇਕ ਕਰਮਚਾਰੀ ਆ, ਮਤਲਬ ਕੋਈ ਚੌਂਕੀਦਾਰ ਆ, ਕੋਈ ਕਿਵੇਂ ਆ, ਇਹ ਸਰਕਾਰੀ ਸਕੂਲਾਂ ਦੇ ਵਿੱਚ ਰੱਖੇ ਹੋਏ ਆ। ਇਹਨਾਂ ਦੀ ਮੁਸ਼ਕਲ ਇਹ ਆ ਵੀ ਇਹ ਕਹਿੰਦੇ ਜਿਹੜੀ ਸਾਡੀ ਤਨਖਾਹ ਗੀ ਉਹ ਵਧਾਈ ਜਾਵੇ, ਠੀਕ ਹੈ। ਤੇ ਕਿਉਂਕਿ ਜਿਹੜੀ ਥੋੜੀ ਤਨਖਾਹ ਦੇ ਵਿੱਚ ਗੁਜ਼ਾਰਾ ਕਰਨਾ ਮੁਸ਼ਕਲ ਹੈ, ਕਿਉਂਕਿ ਮਹਿੰਗਾਈ ਦਾ ਜ਼ਮਾਨਾ ਜੀ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਇਹਦੇ ਕਰਕੇ ਤੇ ਜਿਹੜੀ ਆਪਾਂ ਨੂੰ ਇਹਨਾਂ ਨੂੰ ਤਨਖਾਹ ਮਿਲਦੀ, ਉਹ ਸਾਰੀ ਸਮੇਂ ਸਿਰ ਦਿੱਤੀ ਜਾਵੇ। ਬਸ ਇਹਨਾਂ ਨੂੰ ਆਹੀ ਇੱਕ ਇਹਨਾਂ ਦੀ ਅਪੀਲ ਹੈ ਸਰਕਾਰ ਨੂੰ, ਠੀਕ ਹੈ ਜੀ। ਇਹ ਵੀਡੀਓ ਸਰਕਾਰ ਤੱਕ ਵੱਧ ਤੋਂ ਵੱਧ ਜ਼ਰੂਰ ਪਹੁੰਚਾਇਓ, ਠੀਕ ਹੈ। ਤੇ ਆਓ ਹੁਣ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਬਾਈ ਜੀ ਹੋਰਾਂ ਨਾਲ ਸਾਰਿਆਂ ਨਾਲ, ਇਹਨਾਂ ਦੀ ਆਪਾਂ ਮੁਸ਼ਕਲਾਂ ਪੁੱਛਦੇ ਹਾਂ, ਹਨਾ। ਜੋ ਵੀ ਇਹ ਦੱਸਣਗੇ ਉਹ ਤੁਹਾਡੇ ਸਾਹਮਣੇ ਹੋਊਗਾ, ਠੀਕ ਹੈ ਜੀ। ਲਾਈਵ ਚੱਲ ਰਿਹਾ ਸਾਰਾ ਪ੍ਰੋਗਰਾਮ ਤੇ ਆਓ ਜੀ ਸੁਣਦੇ ਹਾਂ, ਆਪਾਂ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਗੁਰਸੇਵਕ ਸਿੰਘ ਹੈ ਜੀ।
ਕਿਹੜਾ ਸਕੂਲ ਹੈ ਤੁਹਾਡਾ ਜੀ?
ਮੇਰਾ ਢੱਡੇ ਜੀ।
ਠੀਕ ਹੈ ਜੀ। ਬਲਾਕ ਕਿਹੜਾ ਪੈਂਦਾ ਤੁਹਾਨੂੰ ਜੀ?
ਸਾਨੂੰ ਬਲਾਕ ਪੈਂਦਾ, ਹਲਕਾ ਪੈਂਦਾ ਜੀ ਇਹਨੂੰ ਮੌੜ ਮੰਡੀ, ਮੌੜ ਜੀ।
ਅੱਛਾ ਜੀ।
ਤੇ ਬਲਾਕ ਪੈਂਦਾ ਨੂੰ ਰਾਮਪੁਰਾ ਜੀ।
ਠੀਕ ਹੈ।
ਹਾਂਜੀ।
ਤੇ ਕੀ ਤੁਸੀਂ ਅੱਜ ਕਾਨਫਰੰਸ ਕੀਤੀ ਹੈ ਤੇ ਕੀ ਜਿਹੜੀਆਂ ਮੰਗਾਂ ਨੇ ਤੁਹਾਡੀਆਂ?
ਅਸੀਂ ਮੰਗਾਂ ਸਰਕਾਰ ਤੋਂ ਇਹ ਲਿੱਤੀਆਂ ਜੀ ਵੀ ਸਾਡੀਆਂ ਜਿਹੜੀਆਂ ਤਨਖਾਹਾਂ ਜੀ ਉਹ ਰੁਕੀਆਂ ਪਈਆਂ ਜੀ, 3-4 ਮਹੀਨੇ ਹੋ ਗਏ ਜੀ।
ਠੀਕ ਹੈ ਜੀ।
ਜੋ ਸਾਡੀਆਂ ਤਨਖਾਹਾਂ ਟਾਈਮ ਸਿਰ ਮਿਲਣ ਜੀ, ਟਾਈਮ ਸਿਰ ਸਾਨੂੰ ਉਹ ਜਵਾਕਾਂ ਨੂੰ ਪਾਲਿਆ ਜਾਵੇ ਜੀ। ਤੇ ਇਸ ਕਰਕੇ ਦੂਸਰੀ ਬੇਨਤੀ ਹੈ ਜੀ, ਜੋ ਤਨਖਾਹ ਸਾਡੀ ਬਹੁਤ ਘੱਟ ਹੈ ਜੀ, ਇਹ 'ਚ ਵਾਧਾ ਕੀਤਾ ਜਾਵੇ ਜੀ। ਤੇ ਸਮੇਂ ਸਿਰ ਸਾਨੂੰ ਤਨਖਾਹ ਨਹੀਂ ਮਿਲਦੀ, ਤਨਖਾਹ ਸਾਡੇ ਖਾਤੇ 'ਚ ਪੈ ਜਾਣ ਜੀ। 3-4, 4-5 ਮਹੀਨੇ ਹੋ ਗਏ, ਸਾਨੂੰ ਤਨਖਾਹਾਂ ਨਹੀਂ ਮਿਲੀਆਂ ਜੀ।
ਤੁਸੀਂ ਪਹਿਲਾਂ ਵੀ ਸਰਕਾਰ ਕੋਲ ਬੇਨਤੀ ਕੀਤੀ ਹੈ ਕੋਈ ਦਫ਼ਤਰ?
ਹਾਂ, ਪਹਿਲਾਂ ਬੇਨਤੀ ਕਰ ਚੁੱਕੇ ਹਾਂ ਜੀ ਅਸੀਂ।
ਠੀਕ ਹੈ ਜੀ।
ਪਹਿਲਾਂ ਪਾਈ ਹੈ ਜੀ ਵੀ ਸਾਡੀ ਸਰਕਾਰ ਨੂੰ ਬੇਨਤੀ ਇਹੀ ਹੈ ਜੀ, ਸਾਡੀਆਂ ਤਨਖਾਹਾਂ ਜਿਹੜੀਆਂ 5-4 ਮਹੀਨੇ ਰੁਕੀਆਂ ਪਈਆਂ ਜੀ, ਉਹ ਪਾਓ ਜੀ। ਬੇਨਤੀ ਅਸੀਂ ਪਹਿਲਾਂ ਕਈ ਵਾਰ ਕੁਝ ਕਰ ਚੁੱਕੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਹੋਰ ਕੋਈ ਗੱਲ ਕਰਨੀ ਚਾਹੁੰਦੇ ਹੋ ਜੀ? ਹਾਂਜੀ, ਕੀ ਮੰਗ ਆ ਤੁਹਾਡੀ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਸੁਖਜੀਤ ਸਿੰਘ, ਪਿੰਡ ਕੋਟਫੱਤਾ ਜੀ।
ਠੀਕ ਹੈ ਜੀ।
ਕੋਟਫੱਤਾ ਸਕੂਲ 'ਚ ਡਿਊਟੀ ਕਰਦੇ ਹਾਂ ਚੌਂਕੀਦਾਰ ਦੀ।
ਅੱਛਾ ਜੀ, ਠੀਕ ਹੈ।
ਸਰ, ਬੇਨਤੀ ਸਾਡੀ ਇਹੀ ਹੈ ਜੀ, ਟਾਈਮ ਸਿਰ ਤਨਖਾਹਾਂ ਨਹੀਂ ਆ ਰਹੀਆਂ ਸਾਡੀਆਂ। 5-5 ਹਜ਼ਾਰ ਤਨਖਾਹਾਂ ਨਾਲ ਬੱਚੇ ਪਾਲਣ ਸਾਥੋਂ ਨਹੀਂ ਹੋ ਰਹੇ ਤੇ ਸਾਨੂੰ ਉਮੰਗ ਇਹੀ ਹੈ, ਮੀਟਿੰਗ ਇਸੇ ਕਰਕੇ ਅਸੀਂ ਰੱਖਦੇ ਹਾਂ, ਵਾਰ-ਵਾਰ ਇਕੱਠ ਕਰਦੇ ਹਾਂ ਵੀ ਸਾਡੀਆਂ ਤਨਖਾਹਾਂ ਵਧਾਈਆਂ ਜਾਣ ਜੀ, ਟਾਈਮ ਸਿਰ ਸਾਡੀਆਂ ਤਨਖਾਹਾਂ ਪਾਈਆਂ ਜਾਣ। ਸਰਕਾਰ ਕੋਲੋਂ ਇਹੀ ਉਮੀਦ ਹੈ ਜੀ ਸਾਨੂੰ, ਇਹੀ ਉਮੰਗ ਹੈ। ਧੰਨਵਾਦ।
ਦੂਸਰੀ ਬੇਨਤੀ ਕਰਦੇ ਹਾਂ ਜੀ, ਭਗਵੰਤ ਮਾਨ ਸਰਕਾਰ ਕੋਲੋਂ ਬੇਨਤੀ ਕਰਦੇ ਹਾਂ ਵੀ ਸਾਡੀਆਂ ਤਨਖਾਹਾਂ ਜਿਹੜੀਆਂ ਰੁਕੀਆਂ ਪਈਆਂ ਪਾਈਆਂ ਜਾਣ ਜੀ। ਤੇ 5000 ਰੁਪਏ ਨਾਲ ਦੇਖੋ ਜੀ, ਕੋਈ ਬੱਚੇ ਚੌਕੀਦਾਰ ਸਕੂਲ 'ਚ ਰਹੇ, ਪਰਿਵਾਰ ਲੈ ਕੇ ਰਹਿ ਰਹੇ ਨੇ, ਗੁਜ਼ਾਰਾ ਨਹੀਂ ਹੁੰਦਾ ਜੀ। ਇਸ ਕਰਕੇ ਤਨਖਾਹਾਂ ਉਹਨਾਂ ਦੀਆਂ ਵਧਾਈਆਂ ਜਾਣ ਜੀ। ਅਸੀਂ ਸਰਕਾਰ ਦੇ ਧੰਨਵਾਦ ਹੋਵਾਂਗੇ ਜੀ, ਭਗਵੰਤ ਮਾਨ ਜੀ ਦੇ। ਸਾਡੀ ਇਹ ਅਪੀਲ ਜ਼ਰੂਰ ਸੁਣੀ ਜਾਵੇ ਜੀ। ਧੰਨਵਾਦ।
ਦੇਖੋ ਜੀ, ਬੜੇ ਦੁੱਖ ਦੀ ਗੱਲ ਹੈ ਕਿ ਤਨਖਾਹ ਬਹੁਤ ਘੱਟ ਨੇ, ਕੰਮ ਬਹੁਤ ਵੱਡੀ ਜ਼ਿੰਮੇਵਾਰੀ ਵਾਲਾ ਕੰਮ ਹੈ ਜੀ, ਤੇ ਉਹ ਤਨਖਾਹ ਵੀ ਜਿਹੜੀ ਹੈਗੀ ਹੈ 5000 ਰੁਪਏ ਕਹਿੰਦੇ ਤਨਖਾਹ ਮਿਲਦੀ ਹੈ ਤੇ ਉਹ ਵੀ ਜਿਹੜੀ ਸਮੇਂ ਸਿਰ ਨਹੀਂ ਮਿਲਦੀ। ਸੋ ਸਰਕਾਰ ਨੂੰ ਜ਼ਰੂਰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ।